ਅੱਜ ਅਸੀਂ ਪੰਜਾਬ ਅਗੇਂਸਟ ਕਰਪਸ਼ਨ ਵੱਲੋਂ ਜਿਹੜੇ ਮੋਹਾਲੀ ਦੇ ਵਿੱਚ ਟਰੈਵਲ ਏਜੰਟ ਬੈਠੇ ਠੱਗ, ਉਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਮੇਰੇ ਸਾਥੀ ਹੈ ਮਨੀਸ਼ ਸੋਨੀ ਜੀ, ਹਿਰਦੇਪਾਲ ਜੀ, ਹਰਵਿੰਦਰ ਜੀ। ਆ ਇੱਕ ਪੀੜਤ ਵੀ ਹੈ ਜਿਹੜਾ ਕਰਨਾਟਕਾ ਤੋਂ ਆਇਆ। ਵੈਸੇ ਤਾਂ ਧੰਨਵਾਦ ਕਰਦੇ ਸੀ ਮੋਹਾਲੀ ਪੁਲਿਸ ਦਾ ਕਿ ਜਦੋਂ ਐਸਐਸਪੀ ਦੀਪਕ ਪਾਰਕ ਜੀ ਆਏ ਆ ਤਾਂ ਬੜਾ ਸਕੰਜਾ ਟਾਈਟ ਕੀਤਾ ਤੇ ਬੜਾ ਵਧੀਆ ਕੰਮ ਹੋਇਆ, ਬਹੁਤ ਸਾਰੇ ਪਰਚੇ ਦਰਜ ਹੋਏ, ਬੜੀ ਸਾਰੀ ਕੰਪਨੀਆਂ ਭੱਜੀਆਂ। ਪਰ ਉਸ ਤੋਂ ਬਾਅਦ ਹੁਣ ਮੈਨੂੰ ਲੱਗਦਾ ਕਿਉਂਕਿ ਸਾਰਾ ਪੁਲਿਸ ਦਾ ਢਾਂਚਾ ਦੀਪਕ ਪਾਰਕ ਵਰਗਾ ਇਮਾਨਦਾਰ ਨਹੀਂ ਹੈ, ਕੁਝ ਹੋਰ ਲੋਕ ਵੀ ਹੁੰਦੇ ਜਿਹੜੇ ਪਹਿਲੇ ਟਰੈਵਲ ਏਜੰਟਾਂ ਨਾਲ ਮਿਲੇ ਹੋਏ ਆ। ਉਹਦੀ ਉਦਾਹਰਨ ਮੈਂ ਦੇ ਰਿਹਾ, ਅੱਜ ਕੱਲ CP 60 ਮਾਲ ਜਿਹੜਾ ਹੈਗਾ, ਉੱਥੇ ਟਰੈਵਲ ਏਜੰਟ ਦੇ ਅੱਡੇ ਆ, ਉਹਦੇ ਵਿੱਚ ਕਈ ਇਲੀਗਲ ਹੈ ਜਿਨ੍ਹਾਂ ਕੋਲ ਲਾਇਸੈਂਸ ਵੀ ਹੈ ਨਹੀਂ, ਤੇ ਉੱਥੇ ਠੱਗੀ ਦਾ ਧੰਦਾ ਇਹ ਚੱਲਦਾ, ਨੈਸ਼ਨਲ ਲੈਵਲ ਤੇ ਐਡਵਰਟਾਈਜ਼ਮੈਂਟ ਚੱਲਦੀ ਆ ਤੇ ਉਹ ਲੋਕ ਆ ਕੇ ਇਹਨਾਂ ਕੋਲ ਫਸ ਜਾਂਦੇ ਆ। ਉਹ ਟੇਢੇ ਮੇਢੇ ਤਰੀਕੇ ਨਾਲ ਲੋਕਾਂ ਨੂੰ ਉਲਝਾ ਲੈਂਦੇ ਆ। ਜਦੋਂ ਉਹ ਫਸਣ ਤੋਂ ਬਾਅਦ ਉਹਨਾਂ ਦੇ ਦਫ਼ਤਰ ਵੜ ਨਹੀਂ ਸਕਦੇ ਕਿਉਂਕਿ ਸਿਕਿਉਰਿਟੀ ਗਾਰਡ ਬੈਠੇ ਆ ਤੇ ਲਿਫਟ ਦੇ ਵਿੱਚ ਚੜ੍ਹ ਨਹੀਂ ਸਕਦੇ। ਹੁਣ ਮੈਂ ਦੋ ਤਿੰਨ ਟਰੈਵਲ ਏਜੰਟਾਂ ਦੇ ਨਾਮ ਲੈਣਾ। ਮੇਰੇ ਕੋਲ 2.5 ਕੁ ਮਹੀਨੇ ਤੋਂ ਇਹ ਬੰਦਾ ਡੋਰੇ ਨਾਇਕ ਹੈ, ਕਰਨਾਟਕਾ ਤੋਂ ਘੁੰਮ ਰਿਹਾ, ਤੇ ਇਸ ਤੋਂ ਇਲਾਵਾ ਇੱਕ ਕੋਈ ਬਿਜਨੌਰ ਤੋਂ ਰਾਈਸੁদ্দিਨ ਹੈ, ਉਹ ਘੁੰਮ ਰਹੇ ਆ। ਇਹਨਾਂ ਦੀ ਕੰਪਨੀ ਦਾ ਨਾਮ ਹੈ, ਜਿਹਨੇ ਠੱਗੀ ਮਾਰੀ ਉਹ ਦੱਸਣਗੇ, ਮਾਈਗ੍ਰੇਟ ਐਕਸਪਰਟ ਸੋਲੂਸ਼ਨ। ਮੇਰੇ ਧਿਆਨ 'ਚ ਇਹ ਆਇਆ ਕਿ ਜਿਹੜੇ ਮਾਈਗ੍ਰੇਟ ਐਕਸਪਰਟ ਸੋਲੂਸ਼ਨ ਹੈ, ਇਹ ਤਿੰਨ ਚਾਰ ਮੁੰਡੇ ਆ, ਵੈਸੇ ਆਪਾਂ ਧਰਮ ਨੂੰ ਮੰਨਦੇ ਨਹੀਂ, ਇਹ ਮੁਸਲਿਮ ਪਰਿਵਾਰ ਨਾਲ ਸੰਬੰਧ ਰੱਖਦੇ ਆ ਤੇ ਵੱਡੇ ਪੱਧਰ ਤੇ ਠੱਗੀ ਚਲਾ ਰਹੇ ਆ। ਪੰਜ ਸੱਤ ਇਹਨਾਂ ਦੀ ਕੰਪਨੀਆਂ ਹੈ ਤੇ ਇਹ ਵੀ ਪਤਾ ਲੱਗਿਆ ਇਹਨਾਂ ਕੋਲ ਲਾਇਸੈਂਸ ਹੈ ਨਹੀਂ। ਇਹ ਕਰਦੇ ਕੀ ਹੈ? ਐਡਵਰਟਾਈਜ਼ਮੈਂਟ ਦਿੰਦੇ ਆ, ਗਰੀਬ ਲੋਕਾਂ ਨੂੰ ਫਸਾ ਲੈਂਦੇ, 2-3 ਲੱਖ ਰੁਪਏ 'ਚ ਤੁਹਾਨੂੰ ਗਲਫ ਕੰਟਰੀ ਭੇਜ ਦਾਂਗੇ। ਫਿਰ ਬਾਅਦ ਦੇ ਵਿੱਚ ਉਹ ਲਾਲਚ ਵੀ ਦੇ ਦਿੰਦੇ ਆ ਕਿ ਤੂੰ ਆਪਣੇ ਭੈਣਾਂ ਭਰਾਵਾਂ ਨੂੰ ਲਿਆ, ਤੈਨੂੰ ਥੋੜਾ ਹੋਰ ਰੇਟ ਘਟਾ ਦਾਂਗੇ, ਤੇ ਭੇਜਣਾ ਕਿਸੇ ਨੂੰ ਨਹੀਂ ਹੁੰਦਾ। ਫੇਕ ਜਿਹੜੀ ਟਿਕਟਾਂ, ਫੇਕ ਵੀਜ਼ੇ, ਫੇਕ ਆਫਰ ਲੈਟਰ, ਉਹ ਸਾਰੇ ਮਿਲ ਜਾਂਦੇ। ਇਹ ਦਿਖਾਣਗੇ ਕਿੰਨੇ ਕੁ ਹੈ। ਇਹ ਇਕੱਲਾ ਮਾਈਗ੍ਰੇਟ ਐਕਸਪਰਟ ਨਹੀਂ, ਸ਼ਾਈਨ ਵੀਜ਼ਾ ਜਿਹੜਾ ਪਹਿਲਾਂ 3v2 ਦੇ ਵਿੱਚ ਰਿਚਮੰਡ ਹੁੰਦਾ ਸੀ, ਰਿਚਮੰਡ ਨਾਮ ਦੀ ਕੰਪਨੀ, ਉਹਦਾ ਮਾਲਕ ਹੈਗਾ ਕਰਨ, ਜਿਹਦਾ ਫੋਨ ਨੰਬਰ ਹੈ 90416 32843। ਦੂਜਾ ਉਹਦਾ ਭਰਾ ਹੈਗਾ 77110 65605। ਫੇਕ ਵੀਜ਼ਾ, ਫੇਕ ਸਾਰਾ ਕੁਝ। ਔਰ ਕਿੰਨੇ ਕੁ ਨਿਡਰ ਹੈ। ਹੁਣ ਜਦੋਂ ਦੁਖੀ ਬੰਦਾ ਕਦੇ ਮੇਰੇ ਕੋਲ ਪਹੁੰਚਦਾ, ਕਦੇ ਕਿਸੇ ਐਮਐਲਏ ਕੋਲ ਪਹੁੰਚਦਾ, ਕਦੇ ਕਦੇ ਪੋਲੀਟੀਕਲ ਲੀਡਰ ਕੋਲ ਪਹੁੰਚਦਾ, ਇੱਕ ਪੋਲੀਟੀਕਲ ਲੀਡਰ ਦੇ ਦਫ਼ਤਰ 'ਚ ਬੈਠ ਕੇ ਉਹ ਸਮਝੌਤਾ ਵੀ ਕਰਕੇ, ਹਾਂਜੀ ਪੈਸੇ ਲੈ ਜਾਏ, ਸਮਝੌਤਾ ਕਰਕੇ ਪੋਲੀਟੀਕਲ ਲੀਡਰ ਦੇ ਦਫ਼ਤਰ ਬੈਠ ਕੇ ਬਾਅਦ ਦੇ ਵਿੱਚ ਉਹ ਕਹਿੰਦੇ ਸਾਡੀ ਪੁਲਿਸ ਨਾਲ ਪੂਰੀ ਸੈਟਿੰਗ ਹੈ, ਤੁਸੀਂ ਸਾਡਾ ਕੀ ਕਰਨਾ। ਸੋ ਇਸ ਤਰ੍ਹਾਂ ਦੀ ਗੱਲਾਂ ਇਹਦੇ ਵਿੱਚ ਹੈ ਰਹੀਆਂ। ਹੁਣ ਜਿਹੜੀ ਪੁਲਿਸ ਦੀ ਨਿਚਲੇ ਪੱਧਰ ਤੇ ਇਨਵੈਸਟੀਗੇਸ਼ਨ ਹੋ ਰਹੀ ਹੈ, ਮੰਨ ਲਓ ਇਹਨਾਂ ਦੇ ਕੇਸ 'ਚ ਇਹ ਦੱਸਣਗੇ ਕਿਵੇਂ ਹੋ ਸਕਦਾ ਇਹਨਾਂ ਨੂੰ ਸਬ ਏਜੰਟ ਬਣਾਇਆ ਜਾਵੇ, ਪਰਚਾ ਇਹਦੇ ਵਿੱਚ ਇਹਦਾ ਨਾਮ ਪਾਇਆ ਜਾਵੇ, ਕਿਉਂਕਿ ਦੂਜੇ ਬੰਦੇ ਅਕਸਰ ਇਹ ਕਹਿੰਦੇ ਆ ਜਿਹੜੇ ਲੱਭਦੇ ਨਹੀਂ ਹੁੰਦੇ ਪੁਲਿਸ ਨੂੰ, ਜਦੋਂ ਇਹ ਜਾਂਦਾ ਉਸ ਤੋਂ ਪਹਿਲੇ ਬੈਠੇ ਚਾਹ ਪੀ ਰਹੇ ਹੁੰਦੇ ਅਫਸਰ ਨਾਲ। ਉਹ ਕਹਿੰਦੇ ਕੋਈ ਨਹੀਂ, ਤੁਹਾਨੂੰ ਵੀ ਅਸੀਂ ਠੋਕ ਦਾਂਗੇ ਏਜੰਟ ਬਣਾ ਕੇ। ਫਿਰ ਮੈਂ ਹੁਣ ਪੁਲਿਸ ਨੂੰ ਕਹਿੰਦਾ ਤੁਹਾਡੀ ਇਨਵੈਸਟੀਗੇਸ਼ਨ ਦਾ ਆਪਣਾ ਢੰਗ ਤਰੀਕਾ, ਠੋਕੋ ਜਿਹਨੂੰ ਮਰਜ਼ੀ, ਪਰ ਜਿਹੜੇ ਬੰਦੇ ਨੇ 500 ਬੰਦੇ ਠੱਗ ਲਏ, 200 ਬੰਦੇ ਠੱਗ ਲਏ, 50 ਬੰਦੇ ਠੱਗ ਲਏ, ਜਿਹਦੀ ਸ਼ਿਕਾਇਤ ਅਸੀਂ ਤੁਹਾਨੂੰ ਦੇ ਰਹੇ ਹਾਂ, ਜਿਹਦੀ ਫੋਟੋਆਂ ਦੇ ਰਹੇ ਹਾਂ, ਜਿਹਦੇ ਫੋਨ ਨੰਬਰ ਦੇ ਰਹੇ ਹਾਂ, ਜਿਹਦੇ ਖਾਤੇ 'ਚ ਟ੍ਰਾਂਜੈਕਸ਼ਨ ਹੋ ਰਹੀ ਹੈ, ਘੱਟੋ ਘੱਟ ਇਹਨੂੰ ਟੰਗ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਤਾਂ ਕਰੋ। ਜੇ ਪੂਰਾ ਨੈਕਸਸ ਨੂੰ ਪੁਲਿਸ ਕਾਬੂ ਕਰ ਸਕਦੀ ਹੈ ਜੇ ਸਾਰੀ ਕਾਰਵਾਈ ਹੋ ਜੇ। ਸੋ ਇਹ ਮੈਂ ਦੋ ਕੰਪਨੀ ਦਾ ਤਾਂ ਨਾਮ ਲਏ ਆ, ਸ਼ਾਈਨ ਵੀਜ਼ਾ, ਰਿਚਮੰਡ, ਮਾਈਗ੍ਰੇਟ, ਤੇ ਫੋਟੋਆਂ ਤੇ ਹੋਰ ਸਾਰਾ ਕੁਝ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਜਿਹੜੀ ਕੁਐਸਚਨ ਤੁਸੀਂ ਪੁੱਛਣਾ, ਬੰਦਾ ਆਪਣੀ ਸਟੋਰੀ ਆਪ ਦੱਸੇਗਾ। ਅਸੀਂ ਮਜਬੂਰੀ ਨੂੰ ਬੈਠੇ ਆ, ਪ੍ਰੈਸ ਕਾਨਫਰੰਸ ਕਰਨੀ ਨਹੀਂ ਸੀ ਔਰ ਮੈਨੂੰ ਇਹ ਪ੍ਰੈਸ ਕਾਨਫਰੰਸ ਤਾਂ ਕਰਨੀ ਪਈ, 2-2.5 ਮਹੀਨੇ ਪਹਿਲੇ ਮਿਲਿਆ, ਕਿਸੇ ਨੇ ਮੇਰਾ ਨੰਬਰ ਦਿੱਤਾ, ਸਾਡੇ ਕੋਲ ਮਿਲਿਆ, ਪੋਲੀਟੀਕਲ ਦਫ਼ਤਰ ਵੀ ਇੱਕ 'ਚ ਚਲਾ ਗਿਆ। ਇੱਕ ਦਿਨ ਇਹਨੇ ਮੈਨੂੰ ਮੈਸੇਜ ਭੇਜਿਆ, ਭਾਜੀ ਮੇਰੇ ਕੋਲ 27 ਰੁਪਏ ਮੇਰੇ ਅਕਾਊਂਟ 'ਚ ਹੈ। ਉਸ ਤੋਂ ਪਹਿਲੇ ਮੈਂ ਇਹਨੂੰ ਟਾਲਦਾ ਰਿਹਾ ਵੀ ਯਾਰ ਪੁਲਿਸ ਨੇ ਜੋ ਕੰਮ ਕਰਨਾ ਕਰੇਗਾ। ਇਹ ਕਹਿੰਦਾ ਜੀ ਮੈਂ ਸੁਸਾਈਡ ਕਰ ਲੈਣੀ। ਇਹ ਉਹ ਵੀਡੀਓ ਵੀ ਮੈਂ ਕਿਹਾ ਬੰਦੇ ਐਵੇਂ ਕਹਿੰਦੇ ਨੇ ਇਮੋਸ਼ਨਲੀ ਬਲੈਕਮੇਲ ਕਰਨ ਵਾਸਤੇ ਮੈਂ ਸੁਸਾਈਡ ਕਰ ਲੈਣੀ। ਆਪਾਂ 3-4 ਦਿਨ ਫਿਰ ਇਹਨੂੰ ਇਗਨੋਰ ਕਰਤਾ। ਫਿਰ ਇਹਨੇ ਇੱਕ ਵੀਡੀਓ ਵਾਇਰਲ ਕੀਤੀ, ਆਪਣੀ ਸਾਰੀ ਕਹਾਣੀ ਦੱਸੀ, ਇਹਨਾਂ ਬੰਦਿਆਂ ਦੀਆਂ ਫੋਟੋਆਂ ਦੱਸੀਆਂ। ਇਸ ਬੰਦੇ ਨੇ ਜਿਹੜੇ ਠੱਗ ਟਰੈਵਲ ਏਜੰਟ ਹੈ, ਸੀਪੀ ਮਾਲ 'ਚ ਬੈਠੇ ਆ, ਉਹਨਾਂ ਨੇ ਚੈੱਕ ਦਿੱਤੇ ਪੈਸੇ ਵਾਪਸ ਕਰਨ ਦੇ, ਚੈੱਕ ਸਾਰੇ ਬਾਉਂਸ ਹੈ, ਇਹ ਪੁਲਿਸ ਨੂੰ ਦੇ ਚੁੱਕੇ ਆ ਇਹ। ਫਿਰ ਜਿਹੜੇ ਉਹਨੇ ਜਾਲੀ ਵੀਜ਼ਾ, ਆਫਰ ਲੈਟਰ ਅਲੱਗ-ਅਲੱਗ ਦੇਸ਼ਾਂ ਦੇ ਦਿੱਤੇ, ਇਹ ਸਾਰਾ ਕੁਝ ਇਹਨਾਂ ਕੋਲ ਹੈਗਾ। ਇਹ ਦੇ ਕੇ ਇਹਨੇ ਵੀਡੀਓ ਬਣਾਈ, ਖਬਰਾਂ ਲਗਾਈਆਂ। ਫਿਰ ਮੈਨੂੰ ਲੱਗਿਆ ਯਾਰ ਕਿਤੇ ਬੰਦਾ ਸੱਚੀ ਸੁਸਾਈਡ ਨਾ ਕਰ ਜੇ। ਫਿਰ ਮੈਂ ਤਾਂ ਕੋਈ ਗੱਲ ਨਹੀਂ ਕੀਤੀ, ਲੋਕਾਂ ਨੂੰ ਕਿਹਾ ਤੁਸੀਂ 150 ਰੁਪਏ ਦੀ ਮਦਦ ਹੀ ਕਰ ਦਿਓ। ਕਿਸੇ ਨੇ 500, ਕਿਸੇ ਨੇ 1000 ਦਿੱਤਾ, ਜੱਸੋਵਾਲ ਜੀ ਨੇ ਮਦਦ ਕੀਤੀ। ਜੇ ਮੇਰਾ ਤੁਸੀਂ ਸਕਰੀਨਸ਼ਾਟ ਦੇਖੋ, ਇਹਦੇ ਫੋਨ ਦੇਖੋ, ਤਾਂ ਕਦੇ 1500, ਕਦੇ 2000 ਦਿੱਤੀ, ਯਾਰ ਬੰਦਾ ਮਰ ਮੁਰ ਨਾ ਜਾਏ। ਕਹਿੰਦਾ ਯਾਰ ਬੱਸ ਦਾ ਕੋਈ ਕਿਰਾਇਆ ਹੈ ਨਹੀਂ, ਕਦੇ ਗੁਰਦੁਆਰੇ 'ਚ ਰੱਖਣ ਤੇ ਜਾਂਦੇ ਆ, ਕਦੇ ਰੋਟੀ ਖਾਣ ਵਾਸਤੇ 50 ਰੁਪਏ ਦਿੰਦੇ ਆ। ਫਿਰ ਉਹ ਮਜਬੂਰੀ ਨੂੰ ਸਾਨੂੰ ਇਹ ਸੀ ਵੀ ਚੱਲ ਪੁਲਿਸ ਦਾ ਸਿਸਟਮ ਵਧੀਆ ਹੈ, ਕੰਮ ਆਪਣੇ ਆਪ ਹੋ ਜਾਏਗਾ। ਪੁਲਿਸ ਕੋਲ 2-2.5 ਮਹੀਨੇ ਬਹੁਤ ਹੁੰਦੇ ਇਨਵੈਸਟੀਗੇਸ਼ਨ ਕਰਨ ਲਈ, ਤੇ 2-2.5 ਮਹੀਨੇ ਤੋਂ ਘੁੰਮ ਰਿਹਾ ਤੇ ਉਹ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋਈ। ਤੇ ਇਹਨਾਂ ਦਾ ਕਹਿਣਾ ਇਹ ਹੈ, ਮੈਂ ਕਦੇ ਨਹੀਂ ਮਿਲਿਆ, ਇਹਦਾ ਕਹਿਣਾ ਇਹ ਹੈ ਵੀ ਜਦੋਂ ਮੈਂ ਜਾਂਦਾ ਮੇਰੇ ਤੋਂ ਪਹਿਲੇ ਉਹ ਠੱਗ ਉੱਥੇ ਬੈਠੇ ਹੁੰਦੇ। ਤੇ ਐਦਾਂ ਹੀ ਸ਼ਾਈਨ ਵੀਜ਼ਾ ਵਾਲਿਆਂ ਦੇ ਮਾਮਲੇ 'ਚ ਜਿਹੜੇ ਕਲਾਇੰਟ ਉਹ ਵਿਚਾਰੇ ਮੀਆਂ ਬੀਬੀ ਆਨੇ, ਗਰੀਬ ਜੇ ਮੁਸਲਿਮ ਕਿਸਾਨ ਹੈਗੇ ਉਹ ਜਿਹੜੇ ਠੇਕੇ ਤੇ ਲੈ ਕੇ ਮਾੜਾ ਮੋਟਾ ਫਲ ਸਬਜ਼ੀਆਂ ਦੇ ਕੰਮ ਕਰਦੇ ਆ, ਉਹ ਵਿਚਾਰੇ ਆਨੇ ਆ, ਉਹ ਕਹਿੰਦੇ ਸਾਨੂੰ ਜਾ ਕੇ ਬਾਹਰ ਬਿਠਾ ਦਿੰਦੇ ਆ, ਅਫਸਰ ਨਾਲ ਜਾ ਕੇ ਚਾਹ ਪੀਂਦੇ ਉਹ। ਤੇ ਉਹ ਚੋਂ ਇੱਕ ਬੰਦੇ ਨੂੰ ਮੈਂ ਪਛਾਣਦਾ ਹੀ, ਮੇਰੇ ਨਾਲ ਮੀਟਿੰਗ ਕਰਕੇ ਗਿਆ, ਹਾਂਜੀ ਭਾਈ ਮੈਂ 24 ਘੰਟੇ ਪੈਸੇ ਮੋੜ ਦਾਂਗਾ, ਮੋੜਿਆ ਨਹੀਂ। ਬਸ ਇਹ ਕਹਾਣੀ ਹੈ। ਤੇ ਸਾਡੀ ਬੇਨਤੀ ਹੈ ਤੁਹਾਡੇ ਰਾਹੀਂ ਐਸਐਸਪੀ ਮੋਹਾਲੀ ਜੀ ਨੂੰ ਕਿ ਤੁਸੀਂ ਵਧੀਆ ਕੰਮ ਕਰਦੇ ਆ, ਇਮਾਨਦਾਰ ਛਵੀ ਹੈ ਤੁਹਾਡੀ, ਛਵੀ ਨਹੀਂ ਸੱਚੀ ਤੁਸੀਂ ਇਮਾਨਦਾਰ ਹੈ। ਪੁਲਿਸ ਤੇ ਤੁਸੀਂ ਪੂਰਾ ਸਕੰਜਾ ਟਾਈਟ ਕੀਤਾ। ਹਲੇ ਵੀ ਜੇ ਪੁਲਿਸ ਦੇ ਵਿੱਚ ਕੋਈ ਮਾੜਾ ਮੋਟਾ ਕਮੀ ਪੇਸ਼ੀ ਹੈਗੀਆਂ ਤਾਂ ਇਸ ਪ੍ਰੈਸ ਕਾਨਫਰੰਸ ਰਾਹੀਂ ਮੇਰੀ ਬੇਨਤੀ ਹੈ ਐਸਐਸਪੀ ਮੋਹਾਲੀ ਨੂੰ ਕਿ ਸਾਰੀ ਪੁਲਿਸ ਨੂੰ ਥੋੜੀ ਸਕੰਜਾ ਟਾਈਟ ਕਰੇ ਤੇ ਇਹਨਾਂ ਲੋਕਾਂ ਦੀ ਸੁਣਵਾਈ ਕਰੇ, ਬਣਦੀ ਕਾਰਵਾਈ ਕਰੇ। ਇਹ ਮੇਰੇ ਰਿਸ਼ਤੇਦਾਰ ਨਹੀਂ ਕਿ ਇਹਨੂੰ ਬਚਾਓ ਜਾਂ ਫਸਾਓ, ਜੋ ਠੀਕ ਲੱਗਦਾ ਕਾਨੂੰਨ ਮੁਤਾਬਕ ਕਰੋ। ਬਾਕੀ ਤੁਸੀਂ ਇਹਨਾਂ ਕੋਲ ਸਾਰੀ ਗੱਲ ਪੁੱਛ ਸਕਦੇ ਹੋ। ਮੇਰੇ ਵੱਲੋਂ ਇਹਨਾਂ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨਾ ਸੀ।
पहले आप अपनी बात बता दो।
आप बताएं क्या बात है।
नमस्ते सारे पत्रकारों, मैं बेंगलुरु का हूँ।
मेरा नाम है दरे नायक, मैं बेसिकली बेंगलुरु से आया हूँ। जो अभी जो सत्यम सर और जायसवाल सर अभी सभी उसको मैं मेरा हार्दिक हार्दिक है प्रणाम हूँ, क्योंकि मैं इधर से एक्चुअली आके मैं एक मंथ 2 मंथ के ऊपर हो गया। मेरे को कुछ खाने के लिए पीने के लिए ये नहीं है। अभी तक कार्रवाई शुरू हो रही है, बट अभी तक कुछ प्रोसेस नहीं है। मैं एसएसपी के पास जाके, डीजीपी के साथ जाके और सभी के पास जाके मैं आया हूँ, बट मेरे को कोई उसके खिलाफ मेरे को अच्छी ये नहीं हो रहा है। मतलब फर्स्ट ऑफ ऑल मैं जो बोल रहा हूँ, मैं कोई एजेंट नहीं हूँ। मैं एजेंट होता तो मैं इसके लिए मैं इधर आता था। सही, अपनी जो माइग्रेट सोल्यूशन करके उसको जो मैं बात किया, उसने मेरे को ये मेन चीज़ें मेरे को दिखाई। पहले जो ये मैं आपको मैं बोल दूंगा, एक्चुअली ये है सोहेब शेख, जो ये है सिटी 67 मॉल पे जो ये चलाता है।
मोबाइल पे चले।
ठीक है, ये सिटी 67 मॉल पे जो है, ये इसने हमको क्या किया, हमको इंट्रोड्यूस करवाया उसका भाई ये है, इसके ये नाम इसने बोला समीर करके। एक्चुअली इसका नाम है ओरिजिनल सरफराज अहमद। ये तो इसके साथ उसका जो कंपनी के सारे खिलाफ जो है, जो ये है कुलबीर सिंह, ये बोलता है एडवोकेट हूँ, जो हमको उसके ऑफिस में मिला, ये इसको हमको खाना पीना खिलाता था। तो उसके बाद ये शैलू है, उसका जो कंपनी का जो है एम्प्लॉयज लोग है ये सभी, ठीक है, ये सब कुछ वो जो है वो सभी उसको काम करने वाले और उसको सभी प्रोसेस करने वाले हैं ये। तो इसने क्या किया, मैं हर हर आदमी को 2-2 लाख रुपया दिया। मैं 2-2 लाख रुपया देने के बाद क्योंकि उसको जो थोड़ा आया तो मेरे को 26/11/2024 को मेरे को उन्होंने क्या किया, तुम इतने पैसे दिए हो, मतलब 46 लाख आप करीब दिए हो, तब तक मेरे को बोला तुमको कुछ ये नहीं है ना, तो वो जो दिया मेरे को जो fake visa, sorry Check, जो इसमें मैं बोला सर मैं माइग्रेट इमिग्रेशन देख के मैं डाला हूँ, आपने जो मेरे को बोल रहा है कि ड्रीम डेस्टिनेशन का चेक क्यों दे रहा है?
Check, check, check.
वो बोला हमारा पांच ये है, पांच ब्रांचेस है, इनमें ये भी है, ये मेरा भाई देखता है। तो ये बोला। इसके बाद मैं अग्री किया, मैं उसके ऊपर जो ये किया तो उन्होंने तो पहले ही इसका अखबार में कुछ केसेस भी चल रहा है, इसको कौन भी कुछ भी नहीं कर सकता है, मैं बोल देता हूँ खुल्लम खुल्ला, क्योंकि वो दो तीन बार भी उधर जो स्पेस 11 में बात किया है ना, वो भी खुद बताया है कि ऐसे इसका केस चला रहा है। तो ऐसे ऐसे इसके बाद हमारे ऊपर ज़्यादा से ज़्यादा प्रेशर डालते रह गया वो। जो लास्ट में हम दो तीन बार आया दो तीन बार, पहली बार हमको आया, अच्छे तरह देखा, दोबारा आया, हमको दूर दूर से, दूर दूर से देखने के लिए बोला। बाद में हमको 4 लाख और 4,40,000 पैसे दो बोला। 4,40,000 देने के बाद मेरे वाइफ का जो चैन था, उसको मैं लेके 50,000 रुपया ला के इधर जीरकपुर में जो गैलेक्सी होटल है, उसके सामने एक अजनबी का उसका भाई करके बोला, वो मेरा वाइफ का एटीएम कार्ड लेके गया, उससे सिर्फ 40,000 रुपया उठाया। 40,000 रुपया उठा के उसमें उन्होंने नेक्स्ट डे क्या बोला हमको, तुमको ये देगा, क्या है, ओरिजिनल, आपके पाँव पड़ता हूँ। मैं उसको बोला हूँ कि बहुत बहुत पाँव में गिरा हूँ, कुछ भी नहीं, कुछ भी ये नहीं है, वो मैं देता हूँ, देता हूँ। न्यूजीलैंड का वीज़ा फेक दिया है और जो है ऑफर लेटर जो है वो भी फेक दिया है। दुबई का हर चीज़ जो full fake, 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 कुछ भी नहीं है, होटल भी नहीं है उधर, कोई भी नहीं है, जो वैसे ही डाल डाल के हमारा से टोटल 54 लाख 50 हंड्रेड।
जो आप 23 बंदे लेके गए थे, आपके रिश्तेदार हैं, कितने थे?
27
तो हमारा रिश्तेदारी है sir.
How many numbers?
हमारा रिश्तेदारी।
कितना नंबर है?
एक ही बार में ले गए आप सबको?
क्या सर?
सबकी फाइल एक ही बार दे दी आपने?
कि आपने आपने वो कमीशन किया था?
नहीं, one by one by one by एक बार एक बार लेके चला गया।
आपने वो कमीशन किया था उनके भी आपको आगे आपको
नहीं, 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 नहीं सर, क्योंकि हमारा जो है, मैं एचआर प्रोफेशन में हूँ, जो मेरे को है लोगों को भलाई के लिए मैं सोचता हूँ। मैं लोगों का अभी जो हमारा
आपको पता है कि आप एक मिनट।
नहीं, ब्लैंक है।
एक मिनट।
हाँ, ये सर।
एक मिनट यार। सुमेध जी, आपके पास कोई लाइसेंस है वहाँ का बाहर तो सारे आपके खून के रिश्तेदार हैं?
नहीं सर, लाइसेंस नहीं है सर मेरा। हाँ, मेरा जो रिश्तेदार का है, One by one by one में कलेक्शन है।
रिलेशन में।
अब जो है हमको बहुत सारा
आपके खिलाफ वहाँ पर कंप्लेंट भी की है उन्होंने, जो रिश्तेदार लेके आए थे?
सर, अभी जो है मैं गांव छोड़ के 3 मंथ हो गया सर, क्योंकि अभी हमारा घर के ऊपर बहुत झगड़ा हो रहा है। कोई भी लगाएगा, अभी मेरा खिलाफ ही उठ रहा है, क्योंकि तुमको इतना दिन हो गया, हम इंटरेस्ट से लेके दिया है, हम बॉन्ड पेपर पे साइन करके लिख के दिया है। हमारा वाइफ का जो है वो ये ज्वेलरी रख के दिया है, अभी तक ये नहीं है, 2024 से।
आपने पुलिस को शिकायत दी थी?
क्या सर?
मारा भी?
फोन तोड़ा, फोन तोड़ा, किसने तोड़ा?
हाँ, तो ये सर एक्चुअली ये जो बात है, ये बहुत इम्पोर्टेंट बात है, आपको ये बोलना है मैं। ये एक्चुअली हमको जनवरी 26, 25 को ही आया। सो ये आदमी ने मेरे को गैलेक्सी होटल पे बुलाया, तो इसका मारा, इसको जो है एक्चुअली 27, 20, हाँ, 27 को आया, 27 में आया। इसके अगर सीसीटीवी फुटेज, पुलिस या सत्यम सर कोई आएगा तो मैं उधर दिखा दूंगा, क्योंकि ये आया मेरा जो है वो उसने मेरे को बोला कि तुम मेरे साथ काम करो, बेंगलुरु में एक ब्रांच खोलेगा।
सरफराज, सरफराज ही?
हाँ, सरफराज अहमद, जो बोलता है समीर, समीर, समीर करके। तो एक्चुअली ये जो क्या हुआ है, एक्चुअली ये जो मैं एक्चुअली आपको बता दूंगा। तो ये जो है मेरे को पहले जो ये जो ड्रीम डेस्टिनेशन का ये दिया है ना, उसका सर एक्चुअली मेरे पास जो है, मैं उसको बोला, ये जो है IDFC bank का दिया हुआ है, इसमें जो है मैं ट्रांजैक्शन किया हूँ 8,50,000 रुपए।
ਸਰ, ਸਾਰੇ ਮਸਲੇ ਦੇ ਵਿੱਚ ਵਿਜੇ ਕਦਮ ਦਾ ਨਾਮ ਆ ਰਿਹਾ, ਉਹ ਕੌਣ ਹੈ ਜਿਹਨਾਂ ਤੁਹਾਡੀ ਲਗਾਤਾਰ ਗੱਲ?
ठीक है। विजय कदम सर मेरा दोस्त है सर।
वो क्यों नहीं आया?
क्यों सर? वो सर अभी जो है वो मेरा दोस्त है, बट वो आदमी को हेल्प कर रहा है, बट उसका एक क्या है, वो अभी वो पॉलिटिशियन में है, तो मेरे को वो पहले से ही जो मैं स्विगी में काम कर रहा था।
आप भाई साहब पढ़े लिखे हो, आपको ये बताया है कि 23 बंदों की आप फाइल लेके आ रहे हो।
हाँ।
आप सब बन रहे हो, आप एजेंट, सब एजेंट बन रहे हो, आपके पास लाइसेंस होना चाहिए, सब कुछ होना चाहिए, आपको पता है इस बारे में? आप पढ़े लिखे हो?
सर, मेरे पास पढ़े लिखे हूँ मैं, मतलब मेरे पास लाइसेंस नहीं।
तो इतने बंदों को कैसे ला सकते
आप एजेंट हो, आप एजेंट हो?
नहीं, नहीं सर।
नहीं, फिर ऐसे कैसे ला सकते हो?
अच्छा, दूसरी
आपने अपने लड़के का, अपने भाई का हो सकता है, एक या दो हो सकते हैं, आप इतने बंदों के कैसे ला सकते हो?
मेरे को अभी सर, मेरे को सर, अभी जो है वो जो है मेरे हाथ से कितने हो अच्छे लड़कों को, लड़के को हेल्प कर सकता हूँ मैं, उतना हेल्प करने के लिए।
सर जी, मैंने
चलो।
के पीछे क्या है?
चलो। चलो छोड़ो।
हेल्प के पीछे क्या है?
आप पुलिस को शिकायत दी आपने? एक मिनट यार।
खाली है सारे चेक।
हाँ, सारी ब्लैंक है।
भाई जी, पुलिस को शिकायत दी थी आपने?
हाँ जी।
हाँ सर।
सारे बंदों को पुलिस के पास लेके गए थे आप?
के लिए आप सपोर्ट करें। Thank you, thank you so much.
ਅਸੀਂ ਤਾਂ ਹੀ ਇਹਦੀ ਮਦਦ ਕਰਦੇ ਹਾਂ ਵੀਰੇ, ਨਹੀਂ ਸਾਡਾ ਰਿਸ਼ਤੇਦਾਰ ਨਹੀਂ ਹੈਗਾ ਇਹ ਜੀ।
ਆਪ ਸਭ ਦੋਸਤੋ, ਅੱਜ ਦੀ ਜਿਹੜੀ ਪੀਸੀ ਬਾਰੇ।
ਬੇਸਿਕਲੀ ਅੱਜ ਜਿਹੜੀ ਅਸੀਂ ਜਿਹੜੀ ਪੀਸੀ ਕਰ ਰਹੇ ਹਾਂ, ਇਹਦੇ 'ਚ ਜਿੱਦਾਂ ਸਾਡੇ ਐਸਐਸਪੀ ਸਾਹਿਬ ਦੀਪਕ ਪਾਰਿਕ ਸਰ ਦੀਆਂ ਬੜੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਹੈ। ਇਹਦੇ ਵਿੱਚ ਅਸੀਂ ਕੀ ਕਰਦੇ ਹਾਂ ਵੀ ਹਰ 15 ਦਿਨ, ਮਹੀਨੇ ਬਾਅਦ ਅਸੀਂ ਜਿੱਥੇ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਸ ਰਿਗਾਰਡ ਦੇ ਵਿੱਚ ਅਸੀਂ ਉੱਥੇ ਚੈਕਿੰਗ ਕਰਕੇ ਜਿੰਨੇ ਵੀ ਕੋਈ ਇਲੀਗਲ, ਵੈਸੇ ਤਾਂ ਸਾਰੇ ਹੀ ਚੈੱਕ ਕਰਦੇ ਹਾਂ, ਜਿਹਦੇ 'ਚ ਕੋਈ ਇਲੀਗਲ ਦਫ਼ਤਰ ਹੁੰਦੇ ਆ ਉਹਨਾਂ 'ਤੇ ਕਾਰਵਾਈ ਕਰਦੇ ਹਾਂ। ਜਿਹੜੇ ਕੋਈ ਮਤਲਬ ਵੈਸੇ ਵੀ ਅਸੀਂ ਜਿਹੜੇ ਲੀਗਲ ਇਮੀਗ੍ਰੇਸ਼ਨ ਵਾਲੇ ਉਹਨਾਂ ਦੇ ਵੀ ਆਫਿਸਿਸ ਵਗੈਰਾ ਚੈੱਕ ਕਰਦੇ ਹਾਂ। ਅੱਜ ਜਿੱਦਾਂ ਸਾਡੇ ਕੋਲ CP 67 ਦੇ ਵੀ ਇਨਫੋਰਮੇਸ਼ਨ ਸੀ, ਉਹਦੇ 'ਚ ਅਸੀਂ 11 ਆਫਿਸਿਸ ਚੈੱਕ ਕੀਤੇ ਹੈ, ਜਿਹਦੇ ਵਿੱਚੋਂ 5 ਆਥੋਰਾਈਜ਼ ਸੀਗੇ ਤੇ ਇੱਕ ਇਲੀਗਲ ਮਿਲਿਆ ਜਿਹੜਾ ਹੈਗਾ STG, ਜਿਹਦੇ ਵਿੱਚ ਅਸੀਂ FIR number 59 under section 24 Immigration Act PS Phase 11 SHO 11 Phase ਵੱਲੋਂ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਪਿਊਸ਼ ਡੋਗਰਾ, ਸੁਰਿੰਦਰ ਕੁਮਾਰ, ਜਾਨੀਪੁਰ ਜੰਮੂ ਦਾ ਰਹਿਣ ਵਾਲਾ ਬੰਦਾ ਹੈ, ਉਹਦੇ ਤੇ ਅਸੀਂ FIR lodge ਕੀਤੀ ਹੈ।
ਸਰ, ਇਹਦੇ ਵਿੱਚ ਕੋਈ ਗ੍ਰਿਫਤਾਰੀ ਹੋਈ ਹੈ?
ਹਾਂਜੀ, ਪਿਊਸ਼ ਡੋਗਰੇ ਦੀ ਅਰੈਸਟ ਹੋਈ ਹੈ।
ਤੇ ਸਰ, ਕੀ ਡਾਕੂਮੈਂਟ ਵਗੈਰਾ ਮਿਲੇ ਇਹਨਾਂ ਕੋਲ?
ਇਹਨਾਂ ਕੋਲ ਜਿਹੜੇ ਪਾਸਪੋਰਟ ਵਗੈਰਾ, ਜਿਹੜੇ ਜਦੋਂ ਜਿਹੜੇ ਵੀ ਆਫਿਸ, ਕਿਉਂਕਿ ਪਾਸਪੋਰਟ ਇੱਕ ਇਹੋ ਜਿਹਾ ਡਾਕੂਮੈਂਟ ਹੈ ਜਿਹੜਾ ਕੋਈ ਵੀ ਆਪਾਂ ਕਿਸੇ ਦਾ ਰੱਖ ਨਹੀਂ ਸਕਦੇ, ਇਹਨਾਂ ਕੋਲ ਰਿਕਵਰ ਕੀਤੇ ਆ।
ਕੋਈ ਲਾਇਸੈਂਸ ਵਗੈਰਾ ਚੈੱਕ ਕੀਤੇ ਵੀ ਇਹ ਇਮੀਗ੍ਰੇਸ਼ਨ ਦਾ ਲਾਇਸੈਂਸ ਸੀਗਾ ਜਾਂ ਕੇਵਲ ਆਈਲੈਟਸ ਵਗੈਰਾ ਕਰਾਉਣ ਦਾ ਲਾਇਸੈਂਸ ਸੀਗਾ?
ਇਹਨੇ ਇਹ ਜਿਹੜੀ, ਹਾਂਜੀ, ਇਹ ਸਾਰਾ ਟੋਟਲ ਵੀ ਇਹਦੇ ਕੋਲ ਕੰਸਲਟੈਂਸੀ ਹੈ, ਇਮੀਗ੍ਰੇਸ਼ਨ ਕਰਨ ਦੇ ਇਹਦੇ ਕੋਲ ਪਾਵਰ ਹੈ ਜਾਂ ਟਿਕਟਿੰਗ ਦੀ ਪਾਵਰ ਹੈ। ਤਿੰਨ ਤਰ੍ਹਾਂ ਦੇ ਲਾਇਸੈਂਸ ਹੁੰਦੇ ਆ, ਜਿਹਦੇ ਕਰਕੇ ਅਸੀਂ ਟੋਟਲ ਹੀ ਚੈਕਿੰਗ ਕੀਤੀ ਹੈ। ਪਰ ਇਹ ਰੂਟੀਨ ਵਾਈਜ਼ ਹੈ, ਜਿਵੇਂ ਮਹੀਨੇ 'ਚ 15-20 ਦਿਨਾਂ 'ਚ ਜਦੋਂ ਵੀ ਸਾਨੂੰ ਮੌਕਾ ਮਿਲਦਾ, ਉਹਦੇ ਵਿੱਚ ਕਰਦੇ ਹਾਂ।
ਬਸ ਸਾਹਿਬ, ਇਹ ਕਿਹੜੇ ਕੰਟਰੀ ਦਾ ਵੀਜ਼ਾ ਲਾਉਣ ਦਾ ਝਾਂਸਾ ਦਿੰਦੇ ਸਨ ਕੋਈ?
ਇਹ ਮਤਲਬ ਵੈਸੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਰਿਹਾ ਵੀ ਪੰਜਾਬੀਆਂ ਨੂੰ ਤੇ ਭਾਵੇਂ ਤੁਸੀਂ ਕਿਤੇ ਲਈ ਵੀ ਭੇਜ ਦਿਓ ਤੇ ਉਹਦੇ ਲਈ ਵੀ ਜਾਣ ਲਈ ਤਿਆਰ ਰਹਿੰਦੇ ਆ। ਇਹਦੇ 'ਚ ਜ਼ਿਆਦਾਤਰ ਲੋਕ ਕੈਨੇਡਾ, ਅਮਰੀਕਾ ਤੇ ਇਹਦੇ ਇੰਗਲੈਂਡ ਤੇ ਵੈਸਟਰਨ ਕੰਟਰੀਜ਼ ਦੀ।
ਅੱਜ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਹੈ, ਉਸ 'ਚ ਵੀ ਕਈ ਲੋਕਾਂ ਨੇ ਇਲਜ਼ਾਮ ਲਾਇਆ ਵੀ ਸਾਡੇ ਨਾਲ ਕਈ ਲੱਖਾਂ ਦੀ ਠੱਗੀ ਹੋਈ ਹੈ।
ਉਹ ਵੀ ਸਿਟੀ 67 ਮਾਲ 'ਚ।
ਹਾਂ, ਇਹਦੇ ਵਿੱਚ ਜਿਹੜਾ ਡੋਰ ਨਾਇਕ ਕੰਪਲੇਨੈਂਟ ਹੈ, ਇਹ ਸਾਡੇ AHTU wing ਵੱਲੋਂ ਉਹਨਾਂ ਨੇ ਦਰਖਾਸਤ ਦਿੱਤੀ ਹੈ, ਜਿਹਦੇ 'ਚ ਅਸੀਂ ਕੰਪਲੇਂਟ ਅੱਜ ਦੀ ਤਰੀਕ 'ਚ ਤੇ ਡੋਰ ਨਾਇਕ ਦੇ ਅਸੀਂ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਹੈ, ਜਿਹਦੇ ਵਿੱਚ ਉਹਨੇ ਮਾਈਗ੍ਰੇਟ ਐਕਸਪਰਟ ਸੋਲੂਸ਼ਨਸ ਤੇ ਮੁਕੱਦਮਾ ਦਰਜ ਕਰਾਇਆ ਹੈ। ਪਰ ਮੈਂ ਇਹਦੇ ਵਿੱਚ ਤੁਹਾਨੂੰ ਬੜਾ ਕਲੀਅਰ ਕੱਟ ਦੱਸ ਰਿਹਾ ਵੀ ਕਿਉਂਕਿ ਕਰਨਾਟਕਾ ਤੋਂ ਬੰਦਾ ਆ ਕੇ ਉਹਦੇ ਵਿੱਚ ਅਸੀਂ ਇਸ ਬੰਦੇ ਦਾ ਵੀ ਰੋਲ ਬਹੁਤ ਕਲੈਰਿਟੀ ਨਾਲ ਵੇਖਾਂਗੇ, ਕਿਉਂਕਿ 25 ਬੰਦਿਆਂ ਨੂੰ ਮਤਲਬ ਕਮਿਸ਼ਨ ਤੇ ਉਹ ਲੈ ਕੇ ਆਏ ਹੈ।
ਜੀ।
ਤੇ ਇਸ ਕਰਕੇ ਅਸੀਂ FIR ਤੇ ਦਰਜ ਕਰ ਦਿੱਤੀ ਹੈ ਉਹਦੀ, ਤੇ ਉਹਦੇ 'ਚ ਜਿਹੜਾ 55 ਕੁ ਲੱਖ ਦਾ ਜਿਹੜਾ ਫਰਾਡ ਹੈ, ਉਹਦੇ ਬਾਰੇ ਵੀ ਅਸੀਂ ਤੁਹਾਨੂੰ ਜਦੋਂ ਵੀ ਉਹਦੇ ਵਿੱਚ ਜਿਹੜੇ ਬੰਦੇ ਫੜਦੇ ਆ, ਉਹਨਾਂ ਦੇ ਅੱਗੇ ਤੁਹਾਨੂੰ ਵੱਖਰੇ ਤੌਰ ਪੀਸੀ ਕਰਕੇ ਦੱਸਿਆ ਜਾਵੇ।
ਬਲ ਸਾਹਿਬ, ਇੱਕ ਕਰਨਾਟਕ ਤੋਂ ਆਇਆ ਬੰਦਾ, ਉਹ ਕਹਿੰਦਾ ਮੈਂ 25 ਦੇ ਕਰੀਬ ਆਪਣਾ ਅਪਲਾਈ ਕੀਤਾ, ਕਿਉਂਕਿ ਉਹਦੀ ਵੀ ਭੂਮਿਕਾ ਦੀ ਜਾਂਚ ਹੋਊਗੀ, ਕਿਉਂਕਿ ਇੱਕ ਬੰਦਾ ਅੱਗੇ ਉਹਦੀ ਲੈ ਕੇ ਇੰਨੇ ਪਾਸਪੋਰਟ ਵਗੈਰਾ ਜਾਂ ਕੇਸ ਕਿਵੇਂ ਦੇ ਸਕਦਾ?
ਬਿਲਕੁਲ, ਇਹ ਜੇ ਬੇਸਿਕਲੀ ਕੀ ਹੈ ਵੀ ਅਸੀਂ ਉਹਦਾ ਰੋਲ ਜਿਹੜਾ ਡੋਰੇ ਨਾਇਕ ਹੈ, ਜਿਹੜਾ ਕਰਨਾਟਕਾ ਤੋਂ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਉਹਦਾ ਕੀ ਕਹਿੰਦੇ ਉਹਦਾ ਰੋਲ ਵੀ ਅਸੀਂ ਵਾਚ ਕਰਾਂਗੇ ਤੇ ਜੇਕਰ ਉਹਦੇ ਵੀ ਕੋਈ ਉਹਦਾ ਮੈਲਾਫਾਈਡ ਆਈ ਤੇ ਉਹ ਜੋ ਬਣਦੀ ਕਾਰਵਾਈ ਹੋਊਗੀ ਉਹ ਵੀ ਕੀਤੀ ਜਾਊਗੀ। ਫਿਲਹਾਲ ਅਸੀਂ ਉਹਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ SDG ਜਿਹੜੇ ਹੈਗੇ ਆ ਇਮੀਗ੍ਰੇਸ਼ਨ ਜਿਹੜੀ ਹੈਗੀ ਹੈ ਮਾਈਗ੍ਰੇਟ ਐਕਸਪਰਟ ਸੋਲੂਸ਼ਨਸ ਤੇ ਇੱਕ ਮੁਕੱਦਮਾ ਦਰਜ ਕੀਤਾ, ਇੱਕ SDG ਤੇ ਦਰਜ ਕੀਤਾ, ਜਿਨ੍ਹਾਂ ਕੋ SDG ਵਾਲੇ ਜਿਹੜੇ ਸੀਗੇ 623 CP ਮਾਲ ਸੀ, ਜਿਨ੍ਹਾਂ ਦੇ ਕੋਈ ਡਾਕੂਮੈਂਟਸ ਨਹੀਂ ਮਿਲੇ ਸੀਗੇ, ਉਹਦੀ ਪਿਊਸ਼ ਡੋਗਰੇ ਦੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵੀ ਉਹਦੀ ਅਰੈਸਟ ਪਾਈ ਹੈ।
ਸਰ, ਲਗਾਤਾਰ ਦੇਖਣ ਚ ਆ ਰਿਹਾ ਕਿ ਜਿੰਨੇ ਵੀ ਇਮੀਗ੍ਰੇਸ਼ਨ ਫਰਾਡ ਨੇ ਮੋਹਾਲੀ ਸ਼ਹਿਰ ਦੇ ਵਿੱਚੋਂ ਤਾਂ ਨਿਕਲ ਚੁੱਕੇ ਹਨ, ਲੇਕਿਨ ਜਿਹੜੇ ਮਾਲਸ ਬਣੇ ਨੇ ਉਹਨਾਂ ਵਿੱਚ ਜਾ ਕੇ ਉਹਨਾਂ ਨੇ ਆਪਣੇ ਦਫ਼ਤਰ ਖੋਲ੍ਹ ਲਏ ਨੇ, ਕਿਉਂਕਿ ਉੱਥੇ ਇੱਕ ਸਿਕਿਉਰਿਟੀ ਦਾ ਪੁਖਤਾ ਪ੍ਰਬੰਧ ਉਹਨਾਂ ਨੂੰ ਜਿਹੜਾ ਕਿ ਮਿਲਦਾ ਪਿਆ।
ਆਮ ਲੋਕ ਜਨਤਾ ਦੀ ਉੱਥੇ ਪਹੁੰਚ ਨਹੀਂ ਹੁੰਦੀ, ਜਿਹੜੇ ਕਲਾਇੰਟ ਹੁੰਦੇ ਸਿਰਫ ਉਹੀ ਜਾਂਦੇ ਨੇ।
ਇਹਦੇ ਵਿੱਚ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਅੱਜ ਅਸੀਂ ਬੈਸਟੈਕ ਵੀ ਰੇਡ ਕਰਦੇ ਰਹਿੰਦੇ ਹਾਂ ਤੇ ਜਿੱਦਾਂ ਅੱਜ ਅਸੀਂ 11 ਸੀਪੀ ਮਾਲ ਦੇ ਹੀ ਚੈੱਕ ਕੀਤੇ ਹੈ ਆਫਿਸਰ, ਜਿਹਦੇ ਵਿੱਚ ਪੰਜ ਆਥੋਰਾਈਜ਼ ਸੀਗੇ, ਜੇ ਇੱਕ ਇਲੀਗਲ ਜਿਹਦੇ ਤੇ ਪਰਚਾ ਦੇ ਦਿੱਤਾ, ਬਾਕੀ ਕਲੋਜ਼ ਸੀਗੇ। ਉਹਨਾਂ ਤੇ ਵੀ ਅਸੀਂ ਬਣਦੀ ਜਿਹੜੀ ਵੀ ਕਾਰਵਾਈ, ਜੇਕਰ ਉਹਨਾਂ ਕੋਲ ਲਾਇਸੈਂਸ ਹੋਇਆ ਤੇ ਉਹਨਾਂ ਦੇ ਨਹੀਂ ਕਾਰਵਾਈ ਹੋਊਗੀ, ਜੇਕਰ ਉਹਨਾਂ ਕੋਲ ਨਹੀਂ ਹੋਇਆ ਤੇ ਉਹਨਾਂ ਤੇ ਵੀ ਮੁਕੱਦਮੇ ਦਰਜ ਕੀਤੇ ਜਾਣ।
ਇਹ ਪਿਊਸ਼ ਡੋਗਰਾ।